ਅੱਜ Ludhiana Book Club ਦੇ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ ਇੱਕ ਵਿਸ਼ੇਸ਼ meeting ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਤਾਬਾਂ ਨੂੰ ਲੈ ਕੇ ਅਤੇ ਹੋਰ ਕਿੰਨਾਂ ਵਿਸ਼ਿਆਂ ਦੇ ਉੱਪਰ ਕਿਤਾਬਾਂ ਲਿਖੀਆਂ ਜਾਣੀਆਂ ਚਾਹੀਦੀਆਂ ਹਨ, ਉਹਨਾਂ ਵਿਸ਼ਿਆਂ ਦੇ ਉੱਪਰ ਵੀ ਚਰਚਾ ਕੀਤੀ ਗਈ ਹੈ। ਹਰ ਮਹੀਨੇ ਹੋਣ ਵਾਲੀ ਇਸ meeting ਨੂੰ ਮਹੀਨੇ ਦੇ ਸ਼ੁੱਕਰਵਾਰ ਦਾ ਦਿਨ ਦਿੱਤਾ ਜਾਂਦਾ, ਜਿਸ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਸੂਝਵਾਨਾਂ ਦੇ ਵੱਲੋਂ ਵਿਸ਼ੇਸ਼ ਚਰਚਾ ਕੀਤੀ ਜਾਂਦੀ ਹੈ। ਅਜਿਹੇ ਦੇ ਵਿੱਚ ਇਸ ਵਾਰ ਦਾ ਮੁੱਦਾ ਜੋ ਸੀ, ਉਹ ਕੰਟਰੈਕਟ ਮੈਰਿਜ ਦਾ ਰਿਹਾ, ਜਿਸ ਨੂੰ ਲੈ ਕੇ ਇਹਨਾਂ ਸੂਝਵਾਨਾਂ ਦੇ ਵੱਲੋਂ ਵਿਸ਼ੇਸ਼ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਇਸ ਵਿਸ਼ੇ ਨੂੰ ਲੈ ਕੇ ਕੀ ਗੱਲਬਾਤ ਹੋਈ, ਆਓ ਸੁਣਦੇ ਹਾਂ।
ਅਸੀਂ Ludhiana Book Club ਵੱਲੋਂ ਜਿਹੜਾ ਹੈਗਾ ਹਰੇਕ month ਦੇ ਵਿੱਚ ਅਸੀਂ ਇੱਕ meeting ਕਰਦੇ ਹਾਂ, ਜਿਹਦੇ ਵਿੱਚ ਵੱਖ-ਵੱਖ ਟੌਪਿਕ ਤੇ ਜਾਂ ਬੁੱਕਸ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਡਿਸਕਸ ਕਰਦੇ ਹੈਗੇ ਹਾਂ। ਸਾਰੇ ਮੈਂਬਰ ਜਿਹੜੇ ਹੈਗੇ ਨੇ ਵੈਲ ਕੁਆਲੀਫਾਈਡ ਹੈਗੇ ਨੇ, ਆਰਮੀ ਦੇ ਵਿੱਚੋਂ ਕਰਨਲਸ ਨੇ ਰਿਟਾਇਰਡ, ਪੀਏਯੂ ਦੇ ਵਿੱਚ ਪ੍ਰੋਫੈਸਰ ਨੇ, ਪ੍ਰਿੰਸੀਪਲ ਸਾਹਿਬ ਹੈਗੇ ਨੇ। ਤੋਂ ਵੱਖ-ਵੱਖ ਜਿਹੜੇ ਐਜੂਕੇਟਡ ਲੋਕ ਹੈਗੇ ਨੇ ਉਹ ਮਹੀਨੇ ਦੇ ਵਿੱਚ ਇੱਕ ਵਾਰ ਮਿਲਦੇ ਹੈਗੇ ਨੇ, ਫਰਾਈਡੇ ਜਿਹੜਾ ਹੁੰਦਾ, ਫਸਟ ਵੀਕ ਜਿਹੜਾ ਫਰਾਈਡੇ ਆ, ਤੇ ਉਹਦੇ ਵਿੱਚ ਵੱਖ-ਵੱਖ ਇਸ਼ੂਜ਼ ਜਿਹੜੇ ਹੈਗੇ ਉਹਨਾਂ ਨੂੰ ਆਪਾਂ ਡਿਸਕਸ ਕਰਦੇ ਹੈਗੇ। ਅੱਜ ਦਾ ਜਿਹੜਾ ਟੌਪਿਕ ਹੈਗਾ ਉਹ ਹੈਗਾ ਬੇਸਿਕਲੀ ਕੰਟਰੈਕਟ ਮੈਰਿਜਸ ਜਿਹੜੀਆਂ ਨੇ, ਕਿਉਂਕਿ ਆਪਾਂ ਦੇਖਿਆ ਹੈਗਾ ਕਿ ਮੀਡੀਆ ਦੇ ਵਿੱਚ ਕੰਟਰੈਕਟ ਮੈਰਿਜਸ ਦੇ ਬਾਰੇ ਬੜਾ ਨੈਗੇਟਿਵ ਰੋਲ ਜਿਹੜਾ ਹੈਗਾ ਉਹ ਪਲੇ ਕੀਤਾ ਜਾਂਦਾ ਹੈਗਾ। ਬਟ ਜੇਕਰ ਰੀਅਲ ਲਾਈਫ ਦੇ ਵਿੱਚ ਦੇਖਿਆ ਜਾਵੇ ਤੇ ਟੋਟਲ ਜਿਹੜੇ ਸਾਰੇ ਐਸਟੀਮੇਟਸ ਨੇ ਉਹਨਾਂ ਦੇ ਮੁਤਾਬਕ 600 ਜਿਹੜੇ ਕਪਲਸ ਨੇ ਜਿਨ੍ਹਾਂ ਦੀਆਂ ਮੈਰਿਜਸ ਫੇਲ ਹੋਈਆਂ ਨੇ, ਮੀਨਸ ਜਦੋਂ ਆਪਾਂ ਟੋਟਲ ਦਾ ਲੈਂਦੇ ਹੈਗੇ ਤੇ 1% ਤੋਂ ਵੀ ਘੱਟ ਹੁੰਦੇ ਹੈਗੇ ਨੇ। ਤੋ ਇਹਦਾ ਮਤਲਬ ਕੀ ਹੈਗਾ ਕਿ ਜੇਕਰ ਦੂਸਰੀਆਂ ਮੈਰਿਜਸ ਦੀ ਗੱਲ ਕਰਾਂਗੇ ਤਾਂ ਉਹਨਾਂ 'ਚ ਫੇਲੀਅਰ ਰੇਟ ਜ਼ਿਆਦਾ ਹੈਗਾ, ਇਹਦੇ 'ਚ ਫੇਲੀਅਰ ਰੇਟ ਜਿਹੜਾ ਹੈਗਾ ਘੱਟ ਹੈਗਾ ਵਾ। ਕਿਉਂਕਿ ਕੰਟਰੈਕਟ ਮੈਰਿਜ ਦੇ ਵਿੱਚ ਬੇਸਿਕਲੀ ਕੀ ਹੈਗਾ ਕਿ ਇੱਕ ਡੋਂਕੀ ਮੈਥਡ ਹੈਗਾ ਜਿਹਦੇ ਵਿੱਚ ਇਲੀਗਲੀ ਲੋਕ ਮਾਈਗ੍ਰੇਟ ਕਰਦੇ ਨੇ, ਜਿਹਦੇ ਵਿੱਚ ਫਾਈਨੈਂਸ਼ੀਅਲ ਜਿਹੜੀ ਕੰਸਟ੍ਰੇਂਟ ਵੀ ਬਹੁਤ ਵੱਡੀ ਹੈਗੀ ਆ, ਫਾਈਨੈਂਸ਼ੀਅਲ ਮਨੀ ਜਿਹੜੀ ਇਨਵੋਲਵਡ ਹੈਗੀ ਆ, ਦੂਸਰੇ ਪਾਸੇ ਲਾਈਫ ਨੂੰ ਰਿਸਕ ਬਹੁਤ ਹੈਗਾ। ਉਹ ਦੋਨਾਂ ਚੀਜ਼ਾਂ ਨੂੰ ਅਵੋਇਡ ਕਰਨ ਲਈ ਇੱਕ ਆਲਟਰਨੇਟਿਵ ਲੈ ਲਿਆ ਇਹ ਕਿ ਕੰਟਰੈਕਟ ਮੈਰਿਜਸ ਕਰਕੇ, ਜਿਹਦੇ ਵਿੱਚ ਕੀ ਹੈਗਾ ਕਿ ਵੂਮਨ ਜਿਹੜੀਆਂ ਹੈਗੀਆਂ ਉਹਨਾਂ ਕੋਲ ਹਿਊਮਨ ਕੈਪੀਟਲ ਬੈਟਰ ਹੈਗੀ ਆ, ਐਜੂਕੇਸ਼ਨ ਬੈਟਰ ਹੈਗੀ ਆ, ਲੜਕੇ ਵਾਲੇ ਜਿਹੜੇ ਹੈਗੇ ਉਹਨਾਂ ਦੀ ਫਾਈਨੈਂਸ਼ੀਅਲ ਪੋਜੀਸ਼ਨ ਬੈਟਰ ਹੈਗੀ ਆ, ਤਾਂ ਲੜਕੇ ਉਹਨਾਂ ਨੂੰ ਫਾਈਨਾਂਸ ਕਰ ਦਿੰਦੇ ਨੇ, ਲੜਕੀ ਵਾਲਿਆਂ ਕੋਲ ਹਿਊਮਨ ਕੈਪੀਟਲ ਹੈਗੇ ਆ, ਤਾਂ ਉਹ ਜੁਆਇੰਟਲੀ ਜਿਹੜਾ ਹੈਗਾ ਮੂਵ ਕਰਦੇ ਹੈਗੇ ਨੇ ਤਾਂ ਕਿ
SMZ news ਦੇ ਲਈ Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ। ਅੱਜ Ludhiana Book Club ਦੇ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ ਇੱਕ ਵਿਸ਼ੇਸ਼ meeting ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਤਾਬਾਂ ਨੂੰ ਲੈ ਕੇ ਅਤੇ ਹੋਰ ਕਿੰਨਾਂ ਵਿਸ਼ਿਆਂ ਦੇ ਉੱਪਰ ਕਿਤਾਬਾਂ ਲਿਖੀਆਂ ਜਾਣੀਆਂ ਚਾਹੀਦੀਆਂ ਹਨ, ਉਹਨਾਂ ਵਿਸ਼ਿਆਂ ਦੇ ਉੱਪਰ ਵੀ ਚਰਚਾ ਕੀਤੀ ਗਈ ਹੈ। ਹਰ ਮਹੀਨੇ ਹੋਣ ਵਾਲੀ ਇਸ meeting ਨੂੰ ਮਹੀਨੇ ਦੇ ਸ਼ੁੱਕਰਵਾਰ ਦਾ ਦਿਨ ਦਿੱਤਾ ਜਾਂਦਾ, ਜਿਸ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਸੂਝਵਾਨਾਂ ਦੇ ਵੱਲੋਂ ਵਿਸ਼ੇਸ਼ ਚਰਚਾ ਕੀਤੀ ਜਾਂਦੀ ਹੈ। ਅਜਿਹੇ ਦੇ ਵਿੱਚ ਇਸ ਵਾਰ ਦਾ ਮੁੱਦਾ ਜੋ ਸੀ, ਉਹ ਕੰਟਰੈਕਟ ਮੈਰਿਜ ਦਾ ਰਿਹਾ, ਜਿਸ ਨੂੰ ਲੈ ਕੇ ਇਹਨਾਂ ਸੂਝਵਾਨਾਂ ਦੇ ਵੱਲੋਂ ਵਿਸ਼ੇਸ਼ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਇਸ ਵਿਸ਼ੇ ਨੂੰ ਲੈ ਕੇ ਕੀ ਗੱਲਬਾਤ ਹੋਈ, ਆਓ ਸੁਣਦੇ ਹਾਂ।
ਅਸੀਂ Ludhiana Book Club ਵੱਲੋਂ ਜਿਹੜਾ ਹੈਗਾ ਹਰੇਕ month ਦੇ ਵਿੱਚ ਅਸੀਂ ਇੱਕ meeting ਕਰਦੇ ਹਾਂ, ਜਿਹਦੇ ਵਿੱਚ ਵੱਖ-ਵੱਖ ਟੌਪਿਕ ਤੇ ਜਾਂ ਬੁੱਕਸ ਜਿਹੜੀਆਂ ਹੈਗੀਆਂ, ਉਹਨਾਂ ਦੇ ਵਿੱਚ ਡਿਸਕਸ ਕਰਦੇ ਹੈਗੇ ਹਾਂ। ਸਾਰੇ ਮੈਂਬਰ ਜਿਹੜੇ ਹੈਗੇ ਨੇ, ਵੈਲ ਕੁਆਲੀਫਾਈਡ ਹੈਗੇ ਨੇ, ਆਰਮੀ ਦੇ ਵਿੱਚੋਂ ਕਰਨਲਸ ਨੇ ਰਿਟਾਇਰਡ, ਪੀਏਯੂ ਦੇ ਵਿੱਚ ਪ੍ਰੋਫੈਸਰ ਨੇ, ਪ੍ਰਿੰਸੀਪਲ ਸਾਹਿਬ ਹੈਗੇ ਨੇ। ਤੋਂ ਵੱਖ-ਵੱਖ ਜਿਹੜੇ ਐਜੂਕੇਟਡ ਲੋਕ ਹੈਗੇ ਨੇ, ਉਹ ਮਹੀਨੇ ਦੇ ਵਿੱਚ ਇੱਕ ਵਾਰ ਮਿਲਦੇ ਹੈਗੇ ਨੇ, ਫਰਾਈਡੇ ਜਿਹੜਾ ਹੁੰਦਾ, ਫਸਟ ਵੀਕ ਜਿਹੜਾ ਫਰਾਈਡੇ ਆ, ਤੇ ਉਹਦੇ ਵਿੱਚ ਵੱਖ-ਵੱਖ ਇਸ਼ੂਜ਼ ਜਿਹੜੇ ਹੈਗੇ, ਉਹਨਾਂ ਨੂੰ ਆਪਾਂ ਡਿਸਕਸ ਕਰਦੇ ਹੈਗੇ ਹਾਂ। ਅੱਜ ਦਾ ਜਿਹੜਾ ਟੌਪਿਕ ਹੈਗਾ, ਉਹ ਹੈਗਾ ਬੇਸਿਕਲੀ ਕੰਟਰੈਕਟ ਮੈਰਿਜਸ ਜਿਹੜੀਆਂ ਨੇ, ਕਿਉਂਕਿ ਆਪਾਂ ਦੇਖਿਆ ਹੈਗਾ ਕਿ ਮੀਡੀਆ ਦੇ ਵਿੱਚ ਕੰਟਰੈਕਟ ਮੈਰਿਜਸ ਦੇ ਬਾਰੇ ਬੜਾ ਨੈਗੇਟਿਵ ਰੋਲ ਜਿਹੜਾ ਹੈਗਾ ਉਹ ਪਲੇ ਕੀਤਾ ਜਾਂਦਾ ਹੈਗਾ। ਬਟ ਜੇਕਰ ਰੀਅਲ ਲਾਈਫ ਦੇ ਵਿੱਚ ਦੇਖਿਆ ਜਾਵੇ ਤੇ ਟੋਟਲ ਜਿਹੜੇ ਸਾਰੇ ਐਸਟੀਮੇਟਸ ਨੇ, ਉਹਨਾਂ ਦੇ ਮੁਤਾਬਕ 600 ਜਿਹੜੇ ਕਪਲਸ ਨੇ ਜਿਨ੍ਹਾਂ ਦੀਆਂ ਮੈਰਿਜਸ ਫੇਲ ਹੋਈਆਂ ਨੇ। ਮੀਨਸ ਜਦੋਂ ਆਪਾਂ ਟੋਟਲ ਦਾ ਲੈਂਦੇ ਹੈਗੇ ਤੇ 1% ਤੋਂ ਵੀ ਘੱਟ ਹੁੰਦੇ ਹੈਗੇ ਨੇ। ਤੋ ਇਹਦਾ ਮਤਲਬ ਕੀ ਹੈਗਾ ਕਿ ਜੇਕਰ ਦੂਸਰੀਆਂ ਮੈਰਿਜਸ ਦੀ ਗੱਲ ਕਰਾਂਗੇ ਤਾਂ ਉਹਨਾਂ 'ਚ ਫੇਲੀਅਰ ਰੇਟ ਜ਼ਿਆਦਾ ਹੈਗਾ, ਇਹਦੇ 'ਚ ਫੇਲੀਅਰ ਰੇਟ ਜਿਹੜਾ ਹੈਗਾ ਘੱਟ ਹੈਗਾ ਵਾ। ਕਿਉਂਕਿ ਕੰਟਰੈਕਟ ਮੈਰਿਜ ਦੇ ਵਿੱਚ ਬੇਸਿਕਲੀ ਕੀ ਹੈਗਾ ਕਿ ਇੱਕ ਡੋਂਕੀ ਮੈਥਡ ਹੈਗਾ, ਜਿਹਦੇ ਵਿੱਚ ਇਲੀਗਲੀ ਲੋਕ ਮਾਈਗ੍ਰੇਟ ਕਰਦੇ ਨੇ, ਜਿਹਦੇ ਵਿੱਚ ਫਾਈਨੈਂਸ਼ੀਅਲ ਜਿਹੜੀ ਕੰਸਟ੍ਰੇਂਟ ਵੀ ਬਹੁਤ ਵੱਡੀ ਹੈਗੀ ਆ, ਫਾਈਨੈਂਸ਼ੀਅਲ ਮਨੀ ਜਿਹੜੀ ਇਨਵੋਲਵਡ ਹੈਗੀ ਆ, ਦੂਸਰੇ ਪਾਸੇ ਲਾਈਫ ਨੂੰ ਰਿਸਕ ਬਹੁਤ ਹੈਗਾ। ਉਹ ਦੋਨਾਂ ਚੀਜ਼ਾਂ ਨੂੰ ਅਵੋਇਡ ਕਰਨ ਲਈ ਇੱਕ ਆਲਟਰਨੇਟਿਵ ਲੈ ਲਿਆ ਇਹ ਕਿ ਕੰਟਰੈਕਟ ਮੈਰਿਜਸ ਕਰਕੇ, ਜਿਹਦੇ ਵਿੱਚ ਕੀ ਹੈਗਾ ਕਿ ਵੂਮਨ ਜਿਹੜੀਆਂ ਹੈਗੀਆਂ, ਉਹਨਾਂ ਕੋਲ ਹਿਊਮਨ ਕੈਪੀਟਲ ਬੈਟਰ ਹੈਗੀ ਆ, ਐਜੂਕੇਸ਼ਨ ਬੈਟਰ ਹੈਗੀ ਆ, ਲੜਕੇ ਵਾਲੇ ਜਿਹੜੇ ਹੈਗੇ ਉਹਨਾਂ ਦੀ ਫਾਈਨੈਂਸ਼ੀਅਲ ਪੋਜੀਸ਼ਨ ਬੈਟਰ ਹੈਗੀ ਆ, ਤਾਂ ਲੜਕੇ ਉਹਨਾਂ ਨੂੰ ਫਾਈਨਾਂਸ ਕਰ ਦਿੰਦੇ ਨੇ, ਲੜਕੀ ਵਾਲਿਆਂ ਕੋਲ ਹਿਊਮਨ ਕੈਪੀਟਲ ਹੈਗੇ ਆ, ਤਾਂ ਉਹ ਜੁਆਇੰਟਲੀ ਜਿਹੜਾ ਹੈਗਾ ਮੂਵ ਕਰਦੇ ਹੈਗੇ ਨੇ ਤਾਂ ਕਿ
SMZ news ਦੇ ਲਈ Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ।